ਊਧਮ ਸਿੰਘ ਜੀ ਦਾ ਚੁਰਾਸੀਵਾਂ ਸ਼ਹੀਦੀ ਦਿਹਾੜਾ ਦਿਹਾੜਾ ਮਨਾਇਆ ਜਾ ਰਿਹਾ ਤੇ ਹਰ ਸਾਲ ਉਹਨਾਂ ਦੀ ਉਹਨਾਂ ਦੀ ਯਾਦ ਦੇ ਵਿੱਚ ਇਹ ਦਿਹਾੜਾ ਮਨਾਇਆ ਜਾਂਦਾ। ਉਹਨਾਂ ਦੀਆਂ ਕੁਰਬਾਨੀਆਂ ਦੇਸ਼ ਲਈ, ਕੌਮ ਲਈ ਜਿਹੜੀਆਂ ਹੈਗੀਆਂ, ਉਹਨਾਂ ਦਾ ਕਦੇ ਵੀ ਮੁੱਲ ਨਹੀਂ ਪੂਰਾ ਹੋ ਸਕਦਾ। ਉਹਨਾਂ ਨੇ ਜਲਿਆਂ ਵਾਲੇ ਬਾਗ ਦੇ ਵਿੱਚ ਜੋ ਧੱਕਾ ਹੋਇਆ, ਉਹਦਾ ਜਿਹੜਾ ਅੰਗਰੇਜ਼ਾਂ ਨਾਲ, ਜਨਰਲ ਡਾਇਰ ਨਾਲ ਜਿਹੜਾ ਬਦਲਾ ਲਿਆ ਇੰਗਲੈਂਡ 'ਚ ਜਾ ਕੇ ਬੜੇ ਪਲੈਨਡ ਤਰੀਕੇ ਨਾਲ, ਉਹਦੇ ਨਾਲ ਨਾਲ ਜੇ ਆਜ਼ਾਦੀ ਦੀ ਦੌਰ ਸੀਗਾ, ਉਹਦੇ ਵਿੱਚ ਵੀ ਗਦਰ ਮੂਵਮੈਂਟ ਦੇ ਵਿੱਚ ਹਿੱਸਾ ਲੈ ਕੇ ਉਹਨਾਂ ਨੇ ਸ਼ਹੀਦ ਭਗਤ ਸਿੰਘ ਜੀ ਦੇ ਨਾਲ ਦਿਖਾਏ ਹੋਏ ਰਾਹਾਂ ਤੇ ਚੱਲ ਕੇ ਪੂਰਾ ਯੋਗਦਾਨ ਪਾਇਆ ਆਜ਼ਾਦੀ 'ਚ। ਤੇ ਅੱਜ ਜਿੱਥੇ ਦੀ ਗੱਲ ਇਹਦੇ ਤੇ ਸ਼ੈੱਡ ਪਾਉਣ ਵਾਲੀ ਗੱਲ ਹੈਗੀ ਆ, ਉਹਦੇ ਵਿੱਚ ਜੋ ਦਾਸ ਦਾ ਯੋਗਦਾਨ ਕਮੇਟੀ ਪਾਏਗੀ, ਦਾਸ ਪੂਰਾ ਕਰੂਗਾ।
ਅੱਜ ਬੜਾ ਜਿਹੜਾ ਸਿੱਖ ਇਤਿਹਾਸ ਹੈ, ਪਲੱਸ ਆਜ਼ਾਦੀ ਘੁਲਾਟੀਆਂ ਦਾ ਇਤਿਹਾਸ ਹੈ, ਅੱਜ ਦਾ ਦਿਨ ਇੱਕ ਬਹੁਤ ਖਾਸ ਮਹੱਤਤਾ ਰੱਖਦਾ ਹੈ।
ਸ਼ਹੀਦ ਊਧਮ ਸਿੰਘ ਨੇ, ਜਿਸ ਤਰ੍ਹਾਂ ਮੈਂ ਜ਼ਿਕਰ ਕਰ ਰਿਹਾ ਸੀ, ਕਿਸਾਨਾਂ ਬਾਰੇ ਗੱਲ ਕੀਤੀ, ਉਹਨਾਂ ਬਾਰੇ ਫਿਕਰਮੰਦ ਸੀ, ਔਰਤਾਂ ਬਾਰੇ ਗੱਲ ਕੀਤੀ, ਔਰਤਾਂ ਦੇ ਜ਼ੁਲਮਾਂ ਤੇ ਜਿਹੜਾ ਸੀ ਮੋਦੀ ਸਰਕਾਰ ਜ਼ੁਲਮ ਕਰ ਰਹੀ ਸੀ, ਉਹਦੇ ਬਾਰੇ ਗੱਲ ਕੀਤੀ।
ਅੱਜ ਦੇ ਦਿਨ ਸਾਡੇ ਮਹਾਨ ਸ਼ਹੀਦ ਸਰਦਾਰ ਊਧਮ ਸਿੰਘ ਜੀ ਹੁਣਾਂ ਨੂੰ ਫਾਂਸੀ ਦਿੱਤੀ ਗਈ ਸੀਗੀ ਔਰ ਇਹੋ ਜਿਹੀ ਸ਼ਹਾਦਤ ਕੋਈ ਦੁਨੀਆ ਦੇ ਵਿੱਚ ਮਿਸਾਲ ਨਹੀਂ ਹੈ।
ਔਰ ਉਹਨਾਂ ਦਾ ਜਿਹੜਾ ਸੀ ਦੇਸ਼ ਨੂੰ ਆਜ਼ਾਦ ਕਰਨਾ ਮੁੱਖ ਮਕਸਦ ਸੀ ਔਰ ਜਿਹੜੇ ਸਾਡੇ ਜ਼ੁਲਮ ਕਰ ਰਿਹਾ ਸੀ ਦੋਸ਼ੀ, ਉਹਨਾਂ ਨੂੰ ਇਹ ਇਹ ਮਸਲਾ ਸੀ ਹਮਾਸ ਦੇ
ਜਿਹੜੀ ਜ਼ਾਲਮ ਹਕੂਮਤ ਸੀ ਅੰਗਰੇਜ਼, ਜਿਨ੍ਹਾਂ ਨੇ ਨਿਹੱਥਿਆਂ ਤੇ ਗੋਲੀ ਚਲਾ ਕੇ ਲਾਸ਼ਾਂ ਦੇ ਢੇਰ ਲਾਤੇ, ਤੇ ਉਦੋਂ ਬੜੀ ਛੋਟੀ ਉਮਰ ਸੀ, ਉਦੋਂ ਹੀ ਕਸਮ ਖਾ ਲਈ ਕਿ ਮੈਂ ਇਹਨੂੰ ਛੱਡਣਾ ਨਹੀਂ, ਜਨਰਲ ਡਾਇਰ ਨੂੰ, ਇਹਦੇ ਜ਼ਿੰਮੇਵਾਰ ਨੂੰ।
ਦੋਸ਼ੀ ਸਾਰੇ ਕੌਮੀ ਏਕਤਾ ਦਾ ਦੇਸ਼ ਵਾਲਿਆਂ ਨੂੰ ਮੰਨਿਆ।
ਔਰ ਕਿੰਨੀਆਂ ਮੁਸ਼ਕਲਾਂ, ਕਿੰਨੀਆਂ ਮੁਸੀਬਤਾਂ ਝੱਲ ਕੇ ਇੰਗਲੈਂਡ ਪਹੁੰਚ ਕੇ ਜਾ ਕੇ ਤੇ ਉਹਨਾਂ ਨੇ ਉਹ ਬਦਲਾ ਲਿਆ ਕੇ ਤੇ ਔਰ ਖਾਸ ਗੱਲ ਕਿ ਵੀਹ ਸਾਲ ਆਪਣੀ ਜਿਹੜੀ ਦਿਲ ਦੀ ਬਦਲੇ ਦੀ ਅੱਗ ਸੀਗੀ, ਉਹਨੂੰ ਠੰਡਿਆ ਨਹੀਂ ਪੈਣ ਦਿੱਤਾ, ਨਹੀਂ ਤੇ ਦੋ ਚਾਰ ਸਾਲ ਦਾ ਮਨ ਬਦਲ ਜਾਂਦਾ ਹੈ।
ਉਹਨੇ ਸਾਰੇ ਧਰਮਾਂ ਤੋਂ ਉੱਪਰ ਉੱਠ ਕੇ, ਸਾਰੇ ਜਾਤਾਂ ਤੋਂ ਉੱਪਰ ਉੱਠ ਦੁਨੀਆ 'ਚ ਹੀ ਉਹਨਾਂ ਸਾਡੇ ਤੇ ਰਾਜਗੁਰੂ ਸਿੰਘ ਨੇ ਇਹ ਸਭ ਨੂੰ ਸੀ। ਪਰ ਅੱਜ ਵੀ ਲੋੜ ਆ ਕਿ ਜਿਹੜੀ ਸਭ ਕਾਨੂੰਨ ਆਉਂਦਾ ਸਰਕਾਰ ਉਹ ਬੰਦ ਕਰਨ ਦੀ ਕੋਸ਼ਿਸ਼ ਕਰਨ। ਫੰਡਾਮੈਂਟਲ ਰਾਈਟਸ ਜਿਹੜੇ ਨੇ, ਉਹਨਾਂ ਨੂੰ ਖੋਹਣ ਦੀ ਕੋਸ਼ਿਸ਼ ਕਰਦਾ ਤੇ ਆਪਾਂ ਅੱਜ ਵੀ ਜਾਗੀਏ।
ਸੋ ਇਹ ਜਿਹੜੀ ਇਹੋ ਜਿਹੀ ਸ਼ਹਾਦਤ ਹੈ, ਦੁਨੀਆ ਤੇ ਕਿਤੇ ਮਿਸਾਲ ਨਹੀਂ ਹੈ।
ਕਿਸਾਨ ਜਥੇਬੰਦੀਆਂ ਵੀ ਅੱਜ ਆਈਆਂ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ ਮੈਂ ਕੋਟ ਕੋਟ ਪ੍ਰਣਾਮ ਕਰਦਾ ਤੇ ਮੈਂ ਜਿਹੜਾ ਹੈ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ ਕਿ ਜਿਹੜਾ ਸ਼ਹੀਦਾਂ ਦਾ ਸੁਪਨਾ ਸੀਗਾ, ਜਿਨ੍ਹਾਂ ਬਾਰੇ ਜਾਨ ਦਿੱਤੀ ਆ, ਤੇ ਉਹਨਾਂ ਨੂੰ ਉਹਨਾਂ ਦੇ ਪੂਰਨਿਆਂ ਤੇ ਚੱਲੀਏ, ਉਹਨਾਂ ਤੋਂ ਸੇਧ ਲਈਏ ਵੀ ਉਹਨਾਂ ਦਾ ਆਜ਼ਾਦ ਭਾਰਤ ਕਿੱਦਾਂ ਦਾ ਭਾਰਤ ਸੀ।
ਹੁਣ ਮੈਂ ਬੇਨਤੀ ਕਰੂੰਗਾ ਕਿ ਰਾਣਾ ਇੰਦਰਪਾਲ ਸਿੰਘ ਜੀ, ਮੌਜੂਦਾ ਐਮਐਲਏ ਹਲਕਾ ਸੁਲਤਾਨਪੁਰ ਲੋਧੀ, ਉਹ ਵੀ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ। ਔਰ ਇੱਕ ਜਿਹੜੀ ਮੈਂ ਬੇਨਤੀ ਪਹਿਲਾਂ ਵੀ ਕੀਤੀ ਆ, ਵਿਸਾਖੀ ਮਾਂ ਬਾਰ-ਬਾਰ ਮੈਂ ਮੈਂ ਕਰਾਂ ਬਈ ਬੁੱਤ ਦਾ ਜਿਹੜਾ ਚਿਹਰਾ ਫੋਟੋ ਵਿੱਚ ਨਜ਼ਰ ਆਉਣਾ ਚਾਹੀਦਾ।
ਚੀਮਾ ਸਾਹਿਬ, ਅੱਜ ਇੱਥੇ ਧੁੱਪੇ ਖੜੇ ਹੋ ਕੇ ਸਿਆਲਾਂ ਨੂੰ ਧੁੰਦ ਦੇ ਵਿੱਚ ਦਿਨ ਮਨਾਉਣੇ ਪੈਂਦੇ ਆ, ਤਾਂ ਇਹਦੇ ਲਈ ਕੋਈ ਇੰਤਜ਼ਾਮ ਨਹੀਂ ਹੋ ਸਕਦੇ?
ਮੈਂ ਅੱਜ ਹੀ ਮੈਨੂੰ ਸੁਸਾਇਟੀ ਨੇ ਜਿਹੜਾ ਉਹ ਦੱਸਿਆ ਤੇ ਮੈਂ ਅੱਜ ਹੀ ਜਿਹੜੀ ਹੈ ਇਹ ਗੱਲ ਕਰਕੇ ਪ੍ਰੋਸੈਸ ਜਿਹੜਾ ਸ਼ੁਰੂ ਕਰਾਂਗਾ ਔਰ ਬਣਨਾ ਚਾਹੀਦਾ ਇੱਥੇ ਜਿਹੜਾ ਸ਼ਹੀਦ ਊਧਮ ਸਿੰਘ ਜੀ ਉਹਨਾਂ ਦਾ ਹਾਲ ਬਣਨਾ ਚਾਹੀਦਾ ਔਰ ਇਹਨੂੰ ਵੀ ਜਿਹੜਾ ਉਹ ਠੀਕ ਕਰਨਾ ਚਾਹੀਦਾ।
ਅੱਜ ਸ਼ਹੀਦ ਊਧਮ ਸਿੰਘ ਦੇ ਸ਼ਹੀਦੀ ਦਿਹਾੜੇ ਤੇ ਸ਼ਹੀਦ ਊਧਮ ਸਿੰਘ ਮੈਮੋਰੀਅਲ ਟਰਸਟ, ਬਾਰ ਐਸੋਸੀਏਸ਼ਨ, ਸਾਹਿਤ ਸਭਾ ਸੁਲਤਾਨਪੁਰ ਲੋਧੀ ਤੇ ਵਰਕਿੰਗ ਜਰਨਲਿਸਟ ਯੂਨੀਅਨ ਵੱਲੋਂ ਪ੍ਰੋਫੈਸਰ ਚਰਨ ਸਿੰਘ ਦੀ, ਸਤਿਕਾਰਯੋਗ ਪ੍ਰੋਫੈਸਰ ਚਰਨ ਸਿੰਘ ਦੀ ਅਗਵਾਈ ਵਿੱਚ ਇਹ ਸ਼ਰਧਾਂਜਲੀ ਸਮਾਗਮ ਜਿਹੜਾ ਇਹ ਕੀਤਾ ਗਿਆ। ਔਰ ਮੈਂ ਅੱਜ ਇਸ ਮੌਕੇ ਤੇ ਸ਼ਹੀਦ ਊਧਮ ਸਿੰਘ ਜੀ ਦੇ ਉਹ ਸ਼ਬਦ, ਉਹ ਵਿਚਾਰ ਜਿਹੜੇ ਆ ਨੌਜਵਾਨ ਪੀੜ੍ਹੀ ਨੂੰ ਚੇਤੇ ਕਰਾਉਣੇ ਚਾਹੁੰਦਾ, ਜਿਹੜੇ ਉਹਨਾਂ ਨੇ ਲਾਹੌਰ ਦੇ ਵਿੱਚ ਭਾਰਤ ਨੌਜਵਾਨ ਸਭਾ ਦੇ ਵਿੱਚ ਪ੍ਰਗਟ ਕੀਤੇ ਸੀ। ਉਹਨਾਂ ਨੇ ਵਿਚਾਰ ਸੀ ਉਹਨਾਂ ਦੇ, ਇਨਕਲਾਬ ਦਾ ਅਰਥ ਹੈ ਆਜ਼ਾਦੀ। ਜਿਹੜੇ ਵਿਦੇਸ਼ੀ ਖੂਨੀ ਜਬਾੜਿਆਂ ਦੇ ਥੱਲੋਂ ਜਿਹੜੇ ਸਾਡੇ ਲੋਕਾਂ ਦਾ ਖੂਨ ਪੀ ਰਿਹਾ, ਉਹਨਾਂ ਦੇ ਜਬਾੜਿਆਂ ਚੋਂ ਕੱਢਣਾ ਦੇਸ਼ ਨੂੰ, ਆਜ਼ਾਦੀ ਦਾ ਮਤਲਬ ਇਹ ਸੀ। ਔਰ ਲੁੱਟ ਖਸੁੱਟ ਨੂੰ ਖਤਮ ਕਰਨਾ, ਔਰ ਜਿਹੜੇ ਸਾਡੇ ਦੇਸ਼ ਦੇ ਵਸਿੰਦੇ ਕੁੱਲੀ ਜੁੱਲੀ ਗੁੱਲੀ ਔਰ ਇਲਾਜ ਔਰ ਸਿਹਤ ਲਈ ਤਰਸ ਰਹੇ ਸੀ, ਮੁਹਤਾਜ ਸੀਗੇ, ਉਹਨਾਂ ਦੀ ਜ਼ਿੰਦਗੀ ਜਿਹੜੀ ਸੀ ਉਹ ਬਰਾਬਰੀ ਵਾਲਾ ਸਮਾਜ ਲਿਆਉਣਾ। ਔਰ ਉਹਨਾਂ ਨੇ ਇਹ ਵੀ ਬਹੁਤ ਹੀ ਵਾਜ਼ਿਹ ਤੌਰ ਤੇ ਕਿਹਾ ਸੀ ਕਿ ਜਿਹੜੀਆਂ ਕੌਮਾਂ ਗੁਲਾਮੀ ਨੂੰ ਪ੍ਰਵਾਨ ਕਰਦੀਆਂ, ਉਹ ਮੌਤ ਨੂੰ ਪ੍ਰਵਾਨ ਕਰਦੀਆਂ। ਇਹ ਜਿਹੜੀ ਆਜ਼ਾਦੀ ਆ, ਸਾਡਾ ਜਨਮ ਸਿੱਧ ਅਧਿਕਾਰ ਆ, ਇਹ ਮਨੁੱਖਤਾ ਦਾ ਜਨਮ ਸਿੱਧ ਅਧਿਕਾਰ ਆ, ਅਸੀਂ ਆਪਣੀਆਂ ਜਾਨਾਂ ਇਹਦੇ ਲਈ ਵਾਰਾਂਗੇ। ਸੱਚੀ ਉਹ ਜਾਨਾਂ ਵਾਰ ਗਏ। ਔਰ ਟਰਸਟ ਵੱਲੋਂ ਅਸੀਂ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਤੁਸੀਂ ਉਹਨਾਂ ਦੇ ਵਿਚਾਰਾਂ ਨੂੰ ਜ਼ਰੂਰ ਪੜ੍ਹੋ ਔਰ ਉਹਨਾਂ ਦੇ ਸੁਪਨਿਆਂ ਦਾ ਜਿਹੜਾ ਬਰਾਬਰੀ ਵਾਲਾ ਸਮਾਜ ਸੀ, ਉਹਨਾਂ ਨੇ ਆਪਣਾ ਮੁਹੰਮਦ ਸਿੰਘ ਆਜ਼ਾਦ ਰੱਖ ਕੇ ਇਹ ਸੁਨੇਹਾ ਦਿੱਤਾ ਸੀ ਕਿ ਹਿੰਦੁਸਤਾਨ ਜਿਹੜਾ ਇੱਕ ਆ। ਔਰ ਉਹਨਾਂ ਨੇ ਅਦਾਲਤ ਦੇ ਵਿੱਚ ਪੇਸ਼ ਹੋਣ ਵੇਲੇ ਇਹ ਨਾਅਰਾ ਲਾਇਆ ਸੀ, ਬ੍ਰਿਟਿਸ਼ ਸਾਮਰਾਜ ਮੁਰਦਾਬਾਦ, ਬ੍ਰਿਟਿਸ਼ ਲੋਕਤੰਤਰ ਮੁਰਦਾਬਾਦ। ਔਰ ਅਖੀਰ ਦੇ ਵਿੱਚ ਵੀ ਉਹਨਾਂ ਨੇ ਇਹ ਨਾਅਰਾ ਰਿਪੀਟ ਕੀਤਾ ਜਦੋਂ ਜੱਜ ਸਾਹਿਬ ਨੇ, ਉੱਥੋਂ ਦੇ ਜੱਜ ਨੇ ਉਹਨਾਂ ਨੂੰ ਸਜ਼ਾ ਸੁਣਾਈ, ਔਰ ਉਹਨਾਂ ਨੇ ਫਿਰ ਇਹ ਨਾਅਰਾ ਬੁਲੰਦ ਕੀਤਾ, ਬ੍ਰਿਟਿਸ਼ ਸਾਮਰਾਜ ਮੁਰਦਾਬਾਦ, ਬ੍ਰਿਟਿਸ਼ ਸਾਮਰਾਜ ਮੁਰਦਾਬਾਦ, ਭਾਰਤ ਅਮਰ ਰਹੇ। ਉਸ ਭਾਰਤ ਅਮਰ ਲਈ ਸਾਨੂੰ ਜੂਝਣਾ ਪੈਣਾ। ਜਿਹੜੇ ਵੀ ਕਾਨੂੰਨ ਰੌਲਟ ਐਕਟ ਵਰਗੇ ਅੱਜ ਆ ਰਹੇ ਆ, ਉਹਨਾਂ ਦੇ ਖਿਲਾਫ ਲੜਾਈ ਜਿਹੜੀ ਆ ਉਹ ਸਾਨੂੰ ਲੜਨੀ ਪੈਣੀ ਆ। ਔਰ ਸਾਡੇ ਜਿਹੜੇ ਫੰਡਾਮੈਂਟਲ ਰਾਈਟ ਆ, ਸਾਡੀ ਜਿਹੜੀ ਡੈਮੋਕ੍ਰੇਸੀ ਆ, ਉਹਨੂੰ ਬਚਾਉਣ ਵਾਸਤੇ ਹਿੰਦੁਸਤਾਨ ਦੇ ਜਿਹੜੇ ਕਿਸਾਨ ਆ, ਪ੍ਰਗਤੀਸ਼ੀਲ ਲੋਕ ਆ ਔਰ ਬਹੁਤ ਸਾਰੇ ਪ੍ਰੋਗਰੈਸਿਵ ਪਾਰਟੀਆਂ ਆ, ਉਹ ਇਕਜੁੱਟ ਹੋਣ ਔਰ ਜਿਹੜਾ ਇਹ ਫਾਸਿਜ਼ਮ ਫਿਰ ਉੱਭਰ ਰਿਹਾ, ਇਹਨੂੰ ਜਿਹੜਾ ਨੱਥ ਪਾਈ ਜਾਵੇ, ਇਹਨੂੰ ਦੇਸ਼ ਚੋਂ ਭਜਾਇਆ ਜਾਵੇ। ਔਰ ਕਿਸਾਨ ਵੀ ਵੱਡੀ ਗਿਣਤੀ ਵਿੱਚ ਇਸ ਲੜਾਈ ਵਿੱਚ ਸ਼ਾਮਲ ਆ। ਮੈਂ ਅੱਜ ਟਰਸਟ ਵੱਲੋਂ ਸਾਰੇ ਹੀ ਇਲਾਕਾ ਨਿਵਾਸੀ, ਸਾਰੀਆਂ ਹੀ ਜਥੇਬੰਦੀਆਂ ਦਾ, ਸਮਾਜਿਕ, ਗੈਰ ਸਮਾਜਿਕ ਔਰ ਰਾਜਨੀਤਿਕ ਪਾਰਟੀਆਂ ਸਭ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਇਸ ਫੰਕਸ਼ਨ ਦੇ ਵਿੱਚ ਸ਼ਮੂਲੀਅਤ ਕੀਤੀ ਔਰ ਸ਼ਹੀਦ ਊਧਮ ਸਿੰਘ ਜੀ ਨੂੰ ਸ਼ਰਧਾਂਜਲੀ ਭੇਟ ਕੀਤੀ। ਬਹੁਤ ਬਹੁਤ ਧੰਨਵਾਦ ਜੀ।